ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਭਾਈ ਲੱਧੂ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਓਨਰ ਵੀਰ ਰਸਾਲ ਸਿੰਘ ਹੁਣਾਂ ਦੇ ਕੋਲ ਆਏ ਆ। ਪਹਿਲਾਂ ਵੀ ਆਪਾਂ ਪਿੱਛੇ ਜੇ ਕੋਈ 25-27 ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀ ਇਸ ਘਰੋਂ। ਮਾਲ ਵੀਰ ਉਹਨਾਂ ਨੇ ਘਰੇ ਵੀ ਬਹੁਤ ਸਟੈਂਡਰਡ ਦਾ ਰੱਖਿਆ, ਚੰਗੀਆਂ ਮੱਝਾਂ 18-20 ਸਰੀਆਂ ਇਹਨਾਂ ਦੇ ਕੋਲ ਆ। ਇੱਕ ਮੱਝ ਇਹ ਵੀਰ ਉਹਨਾਂ ਨੇ ਉਧਰੋਂ ਲੈ ਕੇ ਆਂਦੀ ਸੀ ਹਰਿਆਣੇ ਵਾਲੀ ਸਾਈਡ ਤੋਂ, ਸਰਸਾ ਵਾਲੀ ਸਾਈਡ ਤੋਂ। ਸੋ ਦੂਜੇ ਸੂਬੇ ਦੇ ਵਿੱਚ ਇਹਨਾਂ ਲਿਆਂਦੀ ਸੀ ਤੋਕੜ ਗੱਬਣ। ਥੋੜਾ ਜਿਹਾ ਵੀਰ ਰਸਾਲ ਜੀ ਇਹਨੂੰ ਤੋਰ ਲਈਏ। ਇਸ ਵਕਤ ਦੋਸਤੋ ਜਿਹੜੀ ਇਹ ਪੂਰੀ ਤਿਆਰੀ ਦੇ ਉੱਤੇ ਆ, ਤੀਜਾ ਸੂਬਾ ਸੂਣਾ ਇਸ ਮੱਝ ਨੇ। ਤੇ ਦੂਜੇ ਸੂਬੇ ਦੇ ਵਿੱਚ ਵੀਰ ਹੁਣੀ ਦੱਸ ਰਹੇ ਆ ਵੀ ਆਪਾਂ ਤੋਕੜ ਗੱਬਣ ਲਿਆਂਦੀ ਸੀ, 12 ਕਿਲੋ ਤੋਂ ਬਾਹਰ-ਬਾਹਰ ਦੁੱਧ ਸੀਗਾ ਉਦੋਂ, ਤੇ 6 ਮਹੀਨਿਆਂ ਦੀ ਗੱਬਣ ਇਹਨਾਂ ਨੇ ਲਿਆਂਦੀ ਸੀ, ਠੀਕ ਆ ਜੀ। ਤਕਰੀਬਨ ਹੁਣ 4 ਮਹੀਨੇ ਨੇ ਪੂਰੇ ਪ੍ਰੋਪਰ ਸਾਂਭੇ ਆ, ਤੇ 2 ਮਹੀਨੇ ਪਹਿਲਾਂ ਡਰਾਈ ਜਦੋਂ ਕੀਤੀ ਆ ਤੇ ਤਕਰੀਬਨ ਕੋਈ 9 ਕਿਲੋ ਦੁੱਧ ਦੇ ਥੱਲੇ ਹਾਜ਼ਰ ਸੀਗਾ। ਤੇ ਬਿਲਕੁਲ ਡੰਗ ਜਿਹੜਾ ਛੱਡ ਛਡਾ ਕੇ ਇਹਨਾਂ ਨੇ ਬਿਲਕੁਲ ਡਰਾਈ ਕੀਤੀ ਆ, ਠੀਕ ਆ ਜੀ। ਤੇ ਫੁੱਲ ਹੀ ਵੱਡੀ ਹਾਈਟ ਲੈਂਥ ਦੇ ਵਿੱਚ ਆ। ਸੋ ਸੱਜਰ ਦਾ ਦੁੱਧ ਵੀ ਵੀਰ ਤੋਂ ਆਪਾਂ ਪੁੱਛਿਆ, ਇਹਨਾਂ ਦੱਸਿਆ ਵੀ ਜੋ ਆਪਾਂ ਨੂੰ ਡਿਟੇਲ ਮਿਲੀ ਆ ਪਿੱਛੋਂ ਵੀ 20 ਲੀਟਰ ਤੋਂ ਬਾਹਰ-ਬਾਹਰ ਚੱਲੀ ਆ, ਮਤਲਬ 21 22, 21 22 ਕਿਲੋ ਤੱਕ ਇਹਨੇ ਜਿਹੜਾ ਦੋਸਤੋ ਦੁੱਧ ਵੀ ਚਵਾਇਆ, ਠੀਕ ਆ। ਸੋ ਫੁੱਲ ਹਾਈਟ ਕੱਦ, ਬਾਕੀ ਲੈਂਥ ਤੁਸੀਂ ਵੇਖ ਸਕਦੇ ਜੇ ਵੀ ਐਕਸਟਰਾ ਆਰਡੀਨਰੀ ਆ, ਠੀਕ ਆ। ਸੋ ਸਮੇਂ ਦੀ ਗੱਲ ਕਰੀਏ ਤੇ 4 ਨਵੰਬਰ ਨੂੰ ਇਹਦੇ ਦਿਨ ਪੂਰੇ ਆ, ਉੱਪਰ ਕੋਈ 2 ਦਿਨ 3 ਦਿਨ ਲੈ ਕੇ ਵੀ ਜਾ ਸਕਦੀ ਆ, ਕਿਉਂਕਿ ਰਾਜੀ ਆ, ਪੂਰੀ ਪਲੀ ਆ। ਸੋ ਬਾਕੀ ਤੁਹਾਡੇ ਸਾਹਮਣੇ ਆ, ਠੀਕ ਆ ਜੀ, ਵਜਨ weight ਤੁਸੀਂ ਚੈੱਕ ਆਪ ਵੀ ਕਰ ਲਓ। ਸੋ ਇੱਕ ਜਿਹੜੀ ਗਾਰੰਟੀ ਹੁੰਦੀ ਆ ਦੋਸਤੋ ਗੱਭਣ ਪਸ਼ੂ ਦੀ ਤਿੱਪਣ ਦੇ ਵਿੱਚ ਚਾਹੇ ਪਿੱਛੇ ਭਾਰ ਦੀ, ਉਹ ਤੁਹਾਨੂੰ ਗਾਰੰਟੀ ਵੀਰਾਂ ਦਾ ਵੀ ਅਸੀਂ ਦਵਾਂਗੇ, 101% ਸਾਡੀ ਗਾਰੰਟੀ ਆ, ਕੋਈ ਪਿੱਛੇ ਭਾਰ ਦੀ ਮੁਸ਼ਕਲ ਨਹੀਂ ਹੋਊਗੀ, ਠੀਕ ਆ ਜੀ। ਸੋ ਤਿੱਪਣ ਇੱਕ ਨੰਬਰ ਹੋਊਗੀ। ਸੋ ਜਿਹੜੇ ਮੇਰੇ ਫਾਰਮਰ ਭਰਾ ਤਕਰੀਬਨ 20 ਤੋਂ ਪਲੱਸ ਬਾਰ ਜਾਂ 21 22, 21 22 ਮਿਲਕ ਕਪੈਸਿਟੀ ਵਾਲਾ ਪਸ਼ੂ ਲੱਭ ਰਹੇ ਹੋ, ਠੀਕ ਆ ਜੀ, ਤਾਂ ਤੁਸੀਂ ਜਿਹੜਾ Contact ਕਰ ਲਿਓ। ਨੰਬਰ ਓਨਰ ਵੀਰ ਰਸਾਲ ਸਿੰਘ ਉਹਨਾਂ ਦੇ ਆਪਾਂ ਬਿਲਕੁਲ ਸਕਰੀਨ ਦੇ ਉੱਪਰ ਚਲਾ ਦਿੱਤੇ ਆ, ਨੰਬਰਾਂ ਤੇ ਕਾਲ ਕਰ ਲਿਓ, ਗੱਲਬਾਤ ਕਰ ਲਿਓ, ਠੀਕ ਆ ਜੀ। ਸੋ ਪੂਰੀ ਵੀਡੀਓ ਕੱਲ 30 ਅਕਤੂਬਰ ਨੂੰ ਆਪਾਂ ਅਪਲੋਡ ਕਰ ਦਿਆਂਗੇ। ਸੋ ਸ਼ਾਰਟ ਵੀਡੀਓ ਵੇਖ ਕੇ ਵੀ ਤੁਸੀਂ ਜਿਹੜੀ ਆ ਗੱਲ ਸੌਦੇ ਦੀ ਕਰ ਸਕਦੇ ਜੇ, ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ। ਧੰਨਵਾਦ ਜੀ।